NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
NawanShahr Sargarmiyan ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਦੁਆਬਾ ਸਿੱਖ ਨੈਸ਼ਨਲ ਅ, ਸੀਨੀਅਰ ਸੈਕੰਡਰੀ ਸਕੂਲ, ਸਲੋ ਰੋਡ, ਨਵਾਂਸ਼ਹਿਰ, ਜਿੱਥੇ ਕਿ ਜਿਹੜਾ ਤੀਆਂ ਦਾ ਤਿਉਹਾਰ ਉਪਕਾਰ ਕੋਆਰਡੀਨੇਸ਼ਨ ਸੁਸਾਇਟੀ ਨਵਾਂਸ਼ਹਿਰ ਦੇ ਸਹਿਯੋਗ ਦੇ ਨਾਲ ਮਨਾਇਆ ਜਾ ਰਿਹਾ ਹੈ, ਅ, ਜਿਸ ਦੇ ਵਿੱਚ ਪੰਜਾਬੀ ਸੱਭਿਆਚਾਰ ਵਿਰਸੇ ਦੇ ਨਾਲ ਸੰਬੰਧਿਤ ਜਿਹੜੀਆਂ ਅ, ਐਟਮਾਂ ਦਿਖਾਈਆਂ ਗਈਆਂ, ਤੁਸੀਂ ਦੇਖ ਰਹੇ ਹੋ ਕੈਮਰੇ ਦੀ ਸਕਰੀਨ ਤੇ। ਅ, ਪੁਰਾਣੇ ਵਿਰਸੇ ਦੇ ਨਾਲ ਸੰਭਾਲ ਲਈ ਇਹਨਾਂ ਨੇ ਬੜੇ ਉਪਰਾਲੇ ਕੀਤੇ ਨੇ ਯੁਵਾ ਪੀੜ੍ਹੀ ਨੂੰ ਦਿਖਾਉਣ ਵਾਸਤੇ। ਸੋ ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ। NawanShahr Sargarmiyan ਚੈਨਲ ਤੋਂ ਵਾਸਦੇਵ ਪਰਦੇਸੀ ਦੀ ਰਿਪੋਰਟ, ਕੈਮਰਾਮੈਨ ਦੇਸਰਾਜ ਬਾਲੀ।
ਜ਼ਿਆਦਾ ਵੀ ਨਾ ਦੇ ਦਿਓ, ਇਹ ਨਾ ਬੈਲੈਂਸ ਨਹੀਂ ਸਹੀ ਹੈਗਾ ਪੀਂਘ ਦਾ।
ਹਾਂ, ਉਹ ਰੱਸਾ ਉੱਚਾ ਨੀਵਾਂ।
ਉੱਚਾ ਨੀਵਾਂ ਹੋਣ ਕਰਕੇ ਹੈ।
ਤਾਂ ਹੀ।
ਫਿਰ ਭੈਣਾਂ ਹੀ ਆ ਦੋਨੋਂ, ਫਿਰ ਭੈਣਾਂ ਹੀ ਆ।
ਇਹ ਲੱਗਦੀਆਂ ਤਾਂ ਸਿਸਟਰ ਵਾ।
ਇਹਦਾ ਨਾਂ ਕੀ ਆ? ਮੁਸਕਾਨ।
ਵੀਡੀਓ ਦਾ ਸ਼ਾਟ ਲੈ ਲੈਂਦਾ।
ਸੋ ਬਹੁਤ ਹੀ ਵਧੀਆ ਪਰਫਾਰਮੈਂਸ ਸੀਗੀ ਇਸ ਸਟੇਜ ਵਾਲੀ।
ਠੀਕ ਹੈ।
ਸੋ
ਸਾਉਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ, ਸਾਉਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ। ਜਮੈਲੀ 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 ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਵੇ। ਜਮੈਲੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਵੇ। ਜਮੈਲੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਵੇ। ਘਰ ਨੇ ਜਿਨ੍ਹਾਂ ਦੇ ਕੋਲੋਂ ਕੋਲੀ, ਘਰ ਨੇ ਜਿਨ੍ਹਾਂ ਦੇ ਕੋਲੋਂ ਕੋਲੀ, ਖੇਤ ਜਿਨ੍ਹਾਂ ਦੇ ਨਿਆਈਆਂ ਵੇ, ਇਕੱਠੀਆਂ ਹੋ ਕੇ ਪਾਉਣ ਬੋਲੀਆਂ, ਇਕੱਠੀਆਂ ਹੋ ਕੇ ਪਾਉਣ ਬੋਲੀਆਂ। ਵੱਡੇ ਘਰਾਂ ਦੀਆਂ ਜਾਈਆਂ ਗਿੱਧਾ ਪਾ ਚੱਲੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਚੱਲੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਚੱਲੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਚੱਲੀਆਂ। ਧੀਆਂ ਤੀਜ ਦੀਆਂ ਭਰੇ ਦਿਲਾਂ ਨੂੰ ਫੇਰ, ਧੀਆਂ ਤੀਜ ਦੀਆਂ ਭਰੇ ਦਿਲਾਂ ਨੂੰ ਫੇਰ, ਧੀਆਂ ਤੀਜ ਦੀਆਂ ਭਰੇ ਦਿਲਾਂ ਨੂੰ।
ਸਾਉਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ, ਸਾਉਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ। ਜਾ ਮੈਂ ਨੀ, ਜਾ ਮੈਂ ਨੀ, ਜਾ ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਵੇ। ਜਾ ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਵੇ। ਜਾ ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਵੇ। ਘਰ ਜਿਨ੍ਹਾਂ ਦੇ ਕੋਲੋਂ ਕੋਲੀ, ਘਰ ਜਿਨ੍ਹਾਂ ਦੇ ਕੋਲੋਂ ਕੋਲੀ, ਖੇਤ ਜਿਨ੍ਹਾਂ ਦੇ ਨਿਆਈਆਂ ਵੇ, ਇਕੱਠੀਆਂ ਹੋ ਕੇ ਪਾਉਣ ਬੋਲੀਆਂ, ਇਕੱਠੀਆਂ ਹੋ ਕੇ ਪਾਉਣ ਬੋਲੀਆਂ। ਵੱਡੇ ਘਰਾਂ ਦੀਆਂ ਜਾਈਆਂ ਗਿੱਧਾ ਪਾ ਚੱਲੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਚੱਲੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਚੱਲੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਚੱਲੀਆਂ। ਧੀਆਂ ਤੀਜ ਦੀਆਂ ਵਰੇ ਦਿਨਾਂ ਨੂੰ ਫੇਰ, ਧੀਆਂ ਤੀਜ ਦੀਆਂ ਵਰੇ ਦਿਨਾਂ ਨੂੰ ਫੇਰ, ਧੀਆਂ ਤੀਜ ਦੀਆਂ ਵਰੇ ਦਿਨਾਂ ਨੂੰ।
ਜ਼ੋਰਦਾਰ ਤਾੜੀਆਂ ਬੇਟਾ ਇਹਨਾਂ ਦੀ ਪਰਫਾਰਮੈਂਸ ਦੇ ਲਈ। ਬਹੁਤ ਹੀ ਵਧੀਆ ਪਰਫਾਰਮੈਂਸ ਬੱਚਿਆਂ ਦੁਆਰਾ ਤੁਹਾਡੇ ਸਾਹਮਣੇ ਪੇਸ਼ ਕੀਤੀ ਗਈ। ਸੋ ਅਸੀਂ ਧੰਨਵਾਦੀ ਹਾਂ ਦਾਨੀ ਸੱਜਣਾ ਦਾ, ਸ਼੍ਰੀ ਵੀਰਬਲ ਤੱਖੀ ਜੀ, ਉਹਨਾਂ ਵੱਲੋਂ ਪੰਜ ਸੌ ਰੁਪਇਆ ਇਹਨਾਂ ਬੱਚਿਆਂ ਦੇ ਤੀਆਂ ਦੇ ਤਿਉਹਾਰ ਲਈ। ਜ਼ੋਰਦਾਰ ਤਾੜੀਆਂ ਇੱਕ ਵਾਰੀ। ਸੋ ਇਸ ਤੋਂ ਬਾਅਦ third round, third round Miss Teej ਦੇ ਲਈ ਉਸਦੇ।
ਤੀਆਂ ਜੋਰ ਲੱਗੀਆਂ, ਜੋਰੋ ਜੋਰ ਲੱਗੀਆਂ, ਤੀਆਂ ਜੋਰ ਲੱਗੀਆਂ, ਜੋਰੋ ਜੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਦੀਆਂ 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 ਜੋਰ ਲੱਗੀਆਂ। ਸਾਉਣ ਮਹੀਨਾ ਦਿਨ ਤੀਆਂ ਦੇ, ਸਾਉਣ ਮਹੀਨਾ ਦਿਨ ਤੀਆਂ ਦੇ, ਸਭੇ ਸਹੇਲੀਆਂ ਆਈਆਂ ਨੀ, ਸੰਤੋ ਬੰਤੋ ਹੋਈਆਂ ਇਕੱਠੀਆਂ, ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡਿਆਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ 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 ਗਿੱਧਾ ਪਾ ਰਹੀਆਂ। ਬਣ ਕੇ ਮੁਟਿਆਰਾਂ ਆਈਆਂ, ਬਣ ਕੇ ਮੁਟਿਆਰਾਂ ਆਈਆਂ, ਆਈਆਂ।
ਗਿੱਧੇ ਵਿੱਚ ਗੇੜੇ ਤੇ ਗੇੜਾ, ਸੁਣ ਲੈ ਬੋਲੀਆਂ ਪਾਉਣ ਬਨੇਰੇ ਵੇ, ਅੱਜ ਨਾਲ ਨੱਚੂਗਾ ਬੇੜਾ। ਦੁੱਖ ਦਾ ਕੋਈ ਅੰਗ ਪੈਰ ਹੱਡ ਯਾਦ ਨਹੀਂ ਵੇ ਅੱਜ ਅੱਲੜਾਂ ਦੇ ਅੱਲੜਾਂ ਦੇ ਰੱਬ ਯਾਦ ਨਹੀਂ ਵੇ ਅੱਜ ਜੱਟੀਆਂ ਦੇ ਜੱਟੀਆਂ ਦੇ ਰੱਬ ਯਾਦ ਨਹੀਂ ਵੇ ਅੱਜ ਅੱਲੜਾਂ ਦੇ ਅੱਲੜਾਂ ਦੇ ਰੱਬ ਯਾਦ ਨਹੀਂ ਵੇ ਅੱਜ ਜੱਟੀਆਂ ਦੇ ਜੱਟੀਆਂ ਦੇ। ਜੇ ਮੁੰਡਿਆ ਵੇ ਮੇਰੇ ਦੰਦ ਤੂੰ ਗਿਣਨੇ, ਜੇ ਮੁੰਡਿਆ ਵੇ ਮੇਰੇ ਦੰਦ ਤੂੰ ਗਿਣਨੇ, ਕਰਦੇ ਤਾਰੀਫ ਮੇਰੀ ਹੱਸਦੀ ਦੀ ਵੇ ਗੁੱਤ ਬਣੇਗੀ ਬਰੋਲਾ, ਨੱਚਦੀ ਦੀ ਵੇ ਗੁੱਤ ਬਣੇਗੀ ਬਰੋਲਾ, ਨੱਚਦੀ ਦੀ ਵੇ ਗੁੱਤ ਬਣੇਗੀ ਬਰੋਲਾ, ਨੱਚਦੀ ਦੀ।
ਰੀਬਨ ਕੱਢਿਆ ਚਿੱਟੀ ਪੱਗ ਵਾਲੇ, ਰੀਬਨ ਕੱਢਿਆ ਚਿੱਟੀ ਪੱਗ ਵਾਲਿਆਂ ਨੇ, ਬਾਕੀ ਉਹਦੀ ਕਰ ਲਓ, ਦੱਸੋ ਗੁਜ਼ਾਰਾ ਉਹਨਾਂ ਦੀ ਕਰ ਲਓ।
ਹੂੰ ਮਾਸਟਰ ਜੀ ਦੱਸੋਗੇ ਜ਼ਿਆਦਾ। ਹੋ ਗਈ।
ਹਾਂਜੀ।
ਅੱਜ ਦੇ ਪ੍ਰੋਗਰਾਮ ਸੰਬੰਧੀ ਜਾਣਕਾਰੀ ਸਾਡੀ।
ਅੱਜ ਅਸੀਂ ਦੁਆਬਾ ਸਿੱਖ ਨੈਸ਼ਨਲ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਸਕੂਲ ਵੱਲੋਂ ਅਤੇ ਉਪਕਾਰ ਕੋਆਰਡੀਨੇਸ਼ਨ ਸੁਸਾਇਟੀ ਰਜਿਸਟਰਡ ਨਵਾਂਸ਼ਹਿਰ ਦੋਵੇਂ ਰਲ ਕੇ ਸਕੂਲ ਦੇ ਵਿੱਚ ਤੀਆਂ ਦਾ ਤਿਉਹਾਰ ਮਨਾ ਰਹੇ ਹਾਂ। ਇਹਦੇ ਵਿੱਚ ਅਸੀਂ ਕੋਸ਼ਿਸ਼ ਇਹ ਕੀਤੀ ਆ ਕਿ ਬੱਚਿਆਂ ਨੂੰ ਸੁਨੇਹਾ ਦਿੱਤਾ ਜਾਵੇ, ਧੀਆਂ ਨੂੰ ਜਿਹੜਾ ਕੁੱਖ ਦੇ ਵਿੱਚ ਮਾਰਿਆ ਜਾਂਦਾ ਆ ਉਹਨੂੰ ਬਚਾਉਣ ਦੇ ਵਾਸਤੇ, ਧੀਆਂ ਦੇ ਵਿੱਚ ਪ੍ਰਤਿਭਾ ਦਾ ਨਿਖਾਰ ਕਰਨ ਵਾਸਤੇ ਅਸੀਂ ਇਹ ਪ੍ਰੋਗਰਾਮ ਕੀਤਾ ਆ। ਤੇ ਇਹਦੇ ਵਿੱਚ ਕੋਸ਼ਿਸ਼ ਇਹੀ ਆ ਕਿ ਵੱਧ ਤੋਂ ਵੱਧ ਕਿ ਜਿਹੜਾ ਸਮਾਜਿਕ ਸੁਨੇਹਾ ਆ ਉਹ ਜ਼ਰੂਰ ਜਾਵੇ ਸਮਾਜ ਦੇ ਵਿੱਚ। ਇਹ ਤੀਆਂ ਦੇ ਨਾਲ ਧੀਆਂ ਦਾ ਵੀ ਪ੍ਰੋਗਰਾਮ ਆ, ਜਿਹਦੇ ਵਿੱਚ ਜਦੋਂ ਇਹ ਧੀਆਂ ਧੀਆਂ ਖੁਸ਼ ਹੁੰਦੀਆਂ ਆ ਫਿਰ ਸਾਨੂੰ ਵੀ ਇਸ ਚੀਜ਼ ਦੀ ਖੁਸ਼ੀ ਹੁੰਦੀ ਆ। ਬਹੁਤ ਧੰਨਵਾਦ, thank you.
Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਖੁਸ਼ੀ ਆ ਕਿ ਅੱਜ ਦੁਆਬਾ ਸਿੱਖ ਨੈਸ਼ਨਲ ਸੀਨੀਅਰ ਸੈਕੰਡਰੀ ਸਕੂਲ ਨਵਾਂਸ਼ਹਿਰ ਦੀ ਮੈਨੇਜਮੈਂਟ ਅਤੇ ਉਪਕਾਰ ਕੋਆਰਡੀਨੇਸ਼ਨ ਸੁਸਾਇਟੀ ਦੇ ਵੱਲੋਂ ਸਾਂਝੇ ਤੌਰ ਤੇ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ। ਇਹ ਜਿਹੜਾ ਤਿਉਹਾਰ ਆ, ਇਹ ਠੀਕ ਹੈ ਕਿ ਲੋਕ ਤਿਉਹਾਰ ਹੈ, ਇਹ ਸਦੀਆਂ ਤੋਂ ਹੀ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ, ਲੇਕਿਨ ਦੋ ਹਜ਼ਾਰ ਪੰਜ ਤੋਂ ਉਪਕਾਰ ਨੇ ਇਸ ਤਿਉਹਾਰ ਨੂੰ ਜਾਗਰੂਕਤਾ ਵਾਸਤੇ ਇਹਦੀ ਵਿੱਚ ਐਂਟਰੀ ਲਈ ਔਰ ਸਾਡੇ ਉਸ ਵੇਲੇ ਦੇ ਸਾਡੇ ਰਹਿਨੁਮਾ, ਸਾਡੇ ਸਾਡੇ ਜਿਹੜੇ ਸਾਨੂੰ ਜਿਹਨਾਂ ਨੇ ਇੰਸਪਾਇਰ ਕੀਤਾ, ਸ਼੍ਰੀ ਕ੍ਰਿਸ਼ਨ ਕੁਮਾਰ ਜੀ ਨੇ ਆਖਿਆ ਕਿ ਜਿਹੜੇ ਵੀ ਤਿਉਹਾਰ ਲੋਕਾਂ ਦੇ ਆ ਮਨ ਭਾਉਂਦੇ, ਉਹਦੇ ਵਿੱਚ ਐਂਟਰੀ ਲਾਓ ਤੇ ਆਪਣੀ ਜਿਹੜੀ ਜਾਗਰੂਕਤਾ ਦੀ ਗੱਲ ਕਰੋ ਕਿ ਧੀਆਂ ਨੂੰ ਹੱਸ ਕੇ ਅਪਣਾਓ ਤੇ ਪੁੱਤਰਾਂ ਨੂੰ ਨਸ਼ਿਆਂ ਤੋਂ ਬਚਾਓ। ਇਹ ਸਾਡਾ ਉਪਕਾਰ ਦਾ ਮੁੱਖ ਸੁਨੇਹਾ। ਅਸੀਂ ਉਪਕਾਰ ਵੱਲੋਂ ਦੁਆਬਾ ਸਿੱਖ ਨੈਸ਼ਨਲ ਸੀਨੀਅਰ ਸੈਕੰਡਰੀ ਸਕੂਲ ਦੇ ਪ੍ਰਬੰਧਕੀ ਕਮੇਟੀ ਅਤੇ ਪ੍ਰਿੰਸੀਪਲ ਸਾਹਿਬ ਦੇ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਉਪਕਾਰ ਨੂੰ ਆਪਣੇ ਨਾਲ ਲਿਆ, ਤੇ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸਾਰਿਆਂ ਨੂੰ ਵਧਾਈਆਂ। ਤੇ ਅੱਜ ਇਹ ਪ੍ਰੋਗਰਾਮ ਜਿਹੜਾ ਹੈ ਇੱਕ ਜਾਗਰੂਕਤਾ ਸੁਨੇਹਾ ਦੇਵੇਗਾ। ਬਹੁਤ ਬਹੁਤ ਧੰਨਵਾਦ।
ਉਹਨੇ ਕਹਿਣਾ ਫਿਰ ਆਵਾਜ਼ ਕਾਹਦੀ ਆਉਂਦੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੁਆਬਾ ਸਿੱਖ ਨੈਸ਼ਨਲ ਸੀਨੀਅਰ ਸੈਕੰਡਰੀ ਸਕੂਲ ਨਵਾਂਸ਼ਹਿਰ ਵਿਖੇ ਉਪਕਾਰ ਅਤੇ ਸਕੂਲ ਪ੍ਰਸ਼ਾਸਨ ਵੱਲੋਂ ਰਲ ਮਿਲ ਕੇ ਬੱਚਿਆਂ ਨੂੰ, ਬੱਚਿਆਂ ਦੀ ਪ੍ਰਤਿਭਾ ਨੂੰ ਨਿਖਾਰਨ ਲਈ ਇਹ ਪ੍ਰੋਗਰਾਮ ਤੀਆਂ ਦਾ ਰੱਖਿਆ ਗਿਆ, ਤੀਆਂ ਦਾ ਤਿਉਹਾਰ। ਸੋ ਸਮੁੱਚੇ ਰੂਪ ਵਿੱਚ ਸਾਰੇ ਅ, ਬੱਚਿਆਂ ਨੂੰ ਤੇ ਸਟਾਫ ਨੂੰ, ਪ੍ਰਬੰਧਕਾਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਮੁਬਾਰਕਾਂ।
ਅੱਜ ਅਸੀਂ ਇੱਥੇ ਤੀਆਂ ਦਾ ਤਿਉਹਾਰ ਮਨਾਉਣ ਲਈ ਇਕੱਠੇ ਹੋਏ ਹਾਂ। ਹੁਣ ਮੈਂ ਪ੍ਰਿੰਸੀਪਲ ਸਰ ਤੋਂ ਇਸ ਪ੍ਰੋਗਰਾਮ ਨੂੰ ਸ਼ੁਰੂ ਕਰਨ ਦੀ ਇਜਾਜ਼ਤ ਲੈਣੀ ਚਾਹਾਂਗੀ। ਧੰਨਵਾਦ ਸਰ।
ਸਭ ਤੋਂ ਪਹਿਲਾਂ ਮੈਂ ਇਸ ਤਿਉਹਾਰ ਦੀ ਸਭ ਨੂੰ ਵਧਾਈ ਦਿੰਦੀ ਹਾਂ। ਤੀਜ ਦੇ ਤਿਉਹਾਰ ਦੀ ਖੁਸ਼ੀ ਹਰ ਪਾਸੇ ਛਾਈ, ਤੀਜ ਦੇ ਤਿਉਹਾਰ ਦੀ ਹੋਵੇ ਸਭ ਨੂੰ ਲੱਖ ਲੱਖ ਵਧਾਈ।
ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਹਰ ਇੱਕ ਪ੍ਰੋਗਰਾਮ ਦੀ ਸ਼ੁਰੂਆਤ ਰੱਬ ਦੇ ਨਾਂ ਨਾਲ ਹੁੰਦੀ ਹੈ, ਤਾਂ ਆਓ ਅਸੀਂ ਵੀ ਇਸ ਪ੍ਰੋਗਰਾਮ ਦੀ ਸ਼ੁਰੂਆਤ ਇੱਕ ਅਰਦਾਸ ਰਾਹੀਂ ਰੱਬ ਦਾ ਨਾਮ ਲੈ ਕੇ ਕਰਦੇ ਹਾਂ।
ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਉਤੀ ਸਿਮਰ ਕੈ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੈ ਅਮਰਦਾਸ ਹੋਈ ਸਹਾਇ, ਅਰਜਨ ਹਰ ਗੋਬਿੰਦ ਨਾਮ ਅਰਜਨ ਹਰ ਗੋਬਿੰਦ ਨੂੰ ਸਿਮਰ ਸ੍ਰੀ ਹਰਿ ਰਾਇ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿੱਥੇ ਸਭ ਦੁੱਖ ਜਾਏ, ਤੇਗ ਬਹਾਦਰ ਸਿਮਰਿਐ, ਨਾਮ ਆਵੈ ਥਾਇ, ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਅਰਦਾਸ ਕਰਾਂ, ਅਰਦਾਸ ਕਰਾਂ, ਹਰ ਸਾਸ ਕਰਾਂ, ਮੇਰੇ ਪ੍ਰੀਤਮਾ ਜਿਓ। ਅਰਦਾਸ ਕਰਾਂ, ਹਰ ਦਾਤਾ ਤੂੰ ਬਖਸ਼ਣ ਹਾਰਾ, ਕਰ ਸਭ ਦਾ ਪਾਰ ਉਤਾਰਾ, ਮੇਰੇ ਪ੍ਰੀਤਮਾ ਜੀਓ। ਅਰਦਾਸ ਕਰਾਂ, ਅਰਦਾਸ ਕਰਾਂ, ਹਰ ਸਾਸ ਕਰਾਂ, ਮੇਰੇ ਪ੍ਰੀਤਮਾ ਜੀਓ। ਬਾਣੀ ਦਾ ਸਰੂਰ ਮਿਲੇ।
ਆਉਣ ਵਾਲਿਆਂ ਨੂੰ ਅਸੀਂ ਜੀ ਆਇਆਂ ਆਖੀਏ, ਆਓ ਜੀ। ਆਉਣ ਵਾਲਿਆਂ ਨੂੰ ਅਸੀਂ ਜੀ ਆਇਆਂ ਆਖੀਏ, ਆਓ ਜੀ। ਨਿੱਕੇ ਨਿੱਕੇ ਬਾਲ ਅਸੀਂ ਆਸ ਮੰਗਦੇ, ਆਉਂਦੇ ਜਾਂਦੇ ਰਾਹੇ ਜਿੱਥੋਂ ਅੱਗੇ ਲੰਘਦੇ। ਨਿੱਕੇ ਨਿੱਕੇ ਬਾਲ ਅਸੀਂ ਆਸ ਮੰਗਦੇ, ਆਉਂਦੇ ਜਾਂਦੇ ਰਾਹੇ ਜਿੱਥੋਂ ਅੱਗੇ ਲੰਘਦੇ। ਆਉਣ ਵਾਲਿਆਂ ਦੇ ਅਸੀਂ ਕਦਮਾਂ 'ਚ ਰਹੀਏ ਹਰਦਮ। ਆਉਣ ਵਾਲਿਆਂ ਦੇ ਅਸੀਂ ਕਦਮਾਂ 'ਚ ਰਹੀਏ ਹਰਦਮ। ਆਉਣ ਵਾਲਿਆਂ ਨੂੰ ਅਸੀਂ welcome ਕਰੀਏ, welcome. ਆਉਣ ਵਾਲਿਆਂ ਨੂੰ ਅਸੀਂ welcome ਕਰੀਏ, welcome. ਆਉਣ ਵਾਲਿਆਂ ਨੂੰ ਅਸੀਂ ਜੀ ਆਇਆਂ ਆਖੀਏ, ਆਓ ਜੀ। ਆਉਣ ਵਾਲਿਆਂ ਨੂੰ ਅਸੀਂ ਜੀ ਆਇਆਂ ਆਖੀਏ, ਆਓ ਜੀ।
ਸੁਸਾਇਟੀ ਦੇ ਖਜ਼ਾਨਚੀ ਸ਼੍ਰੀ ਬੀਰਬਲ ਤੱਖੀ ਜੀ, ਸ਼੍ਰੀ ਦੇਸਰਾਜ ਬਾਲੀ ਜੀ, ਮਾਸਟਰ ਨਰਿੰਦਰ ਸਿੰਘ ਜੀ ਭਾਟਾ, ਮੁੱਖ ਬੁਲਾਰਾ ਉਪਕਾਰ ਕੋਆਰਡੀਨੇਸ਼ਨ ਸੁਸਾਇਟੀ ਡਾਕਟਰ ਅਵਤਾਰ ਸਿੰਘ ਜੀ ਦੇਨੋਵਾਲ ਕਲਾਂ, ਸ਼੍ਰੀ ਵਾਸਦੇਵ ਪਰਦੇਸੀ ਜੀ, ਸਾਡੇ ਵਿਮਨ ਬੈਂਕ ਦੇ ਵਿੱਚੋਂ ਮੈਡਮ ਸਰਜੀਤ ਕੌਰ ਡੁਲਕੂ ਜੀ, ਮੈਡਮ ਹਰਵੰਸ ਕੌਰ ਜੀ, ਬਲਵਿੰਦਰ ਕੌਰ ਬਾਲੀ ਜੀ, ਪਲਵਿੰਦਰ ਕੌਰ ਬੜਵਾਲ ਜੀ, ਰਜਿੰਦਰ ਕੌਰ ਗਿੱਧਾ ਜੀ, ਬੀਬਾ ਸਿਮਰਨਜੀਤ ਕੌਰ ਤੱਖੀ, ਸ਼ਰਨਜੀਤ ਕੌਰ ਜੀ ਤੇ ਪਰਵਿੰਦਰ ਕੌਰ ਜੀ। ਸਾਡਾ ਤੀਆਂ ਦਾ ਪ੍ਰੋਗਰਾਮ ਤੀਆਂ ਦੇ ਤਿਉਹਾਰ ਦੇ ਰੂਪ ਦੇ ਵਿੱਚ ਸਕੂਲ ਜਦੋਂ ਅਸੀਂ ਇਹ ਪ੍ਰੋਗਰਾਮ ਰੱਖਿਆ ਸੀ, ਪਿੱਛੇ ਜਿਹੇ ਇਸ ਸਾਲ ਹੀ ਇੱਕ ਸੋਸ਼ਲ ਮੀਡੀਆ ਤੇ ਖਬਰ ਆ ਗਈ ਕਿ ਇਹ ਜਿਹੜਾ ਪ੍ਰੋਗਰਾਮ ਸੀ, ਇਹ ਮੁਗਲਾਂ ਦੇ ਸਮੇਂ ਦਾ ਸੀਗਾ, ਕੁਛ ਇਸ ਤਰ੍ਹਾਂ ਦੀਆਂ ਗੱਲਾਂ। ਉਹਦੇ ਨਾਲ ਲੋਕਾਂ ਦੇ ਵਿੱਚ ਇਹ ਹੁੰਦਾ ਵੀ ਜਿਹੜੀ ਇੱਕ ਖਬਰ ਆ ਗਈ, ਉਹਨਾਂ ਨੂੰ ਖੁੱਲ੍ਹ ਕੇ ਜੀਉਣ ਦਾ ਮੌਕਾ ਦੇਣ ਵਾਸਤੇ ਇਹ ਪ੍ਰੋਗਰਾਮ ਅਸੀਂ ਸਕੂਲ ਦੇ ਵਿੱਚ ਕਰਵਾ ਰਹੇ ਹਾਂ। ਕੋਈ ਮੁਗਲਾਂ ਵਾਲੀ ਭਾਵਨਾ, ਅੱਜ ਤੋਂ ਚਾਰ ਪੰਜ ਸੌ ਸਾਲ ਪਹਿਲਾਂ ਦੀ ਕੋਈ ਭਾਵਨਾ ਕਿਸੇ ਦੀ ਵੀ ਨਹੀਂ ਹੋ ਸਕਦੀ ਇਹ। ਬਾਕੀ ਜਿਹੜਾ ਤੀਆਂ ਦਾ ਤਿਉਹਾਰ ਆ, ਮੈਂ ਥੋੜ੍ਹਾ ਜਿਹਾ ਇਹਦੇ ਪਿਛੋਕੜ ਬਾਰੇ, ਕਿਉਂਕਿ ਸਾਉਣ ਦਾ ਮਹੀਨਾ ਸਾਡੇ ਸੱਭਿਆਚਾਰ ਦੇ ਵਿੱਚ ਇਹ ਗੱਲ ਮੰਨੀ ਜਾਂਦੀ ਸੀ ਕਿ ਸਾਉਣ ਦੇ ਮਹੀਨੇ ਦੇ ਵਿੱਚ ਜਿਹੜੀਆਂ ਵਿਆਹੀਆਂ ਹੋਈਆਂ ਲੜਕੀਆਂ ਹੁੰਦੀਆਂ ਸੀ ਪਿੰਡ ਦੀਆਂ, ਉਹ ਸਾਉਣ ਦੇ ਮਹੀਨੇ ਦੇ ਵਿੱਚ ਆਪਣੇ ਪੇਕੇ ਪਰਿਵਾਰ ਦੇ ਵਿੱਚ ਆਉਂਦੀਆਂ ਸੀਗੀਆਂ। ਜਿਵੇਂ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਆ, ਉਸ ਵੇਲੇ ਕੋਈ ਸੋਸ਼ਲ ਮੀਡੀਆ ਦਾ ਯੁੱਗ ਨਹੀਂ ਸੀਗਾ। ਇੱਕ ਦੂਜੇ ਦੇ ਨਾਲ ਸੰਪਰਕ ਹੋਣੇ, ਇੱਕ ਦੂਜੇ ਨਾਲ ਮਿਲ ਮਿਲਾਪ ਹੋਣਾ, ਉਹ ਨਹੀਂ ਸੀ ਹੁੰਦਾ। ਇੱਕ ਸਮਾਂ ਮਿੱਥ ਲਿਆ ਗਿਆ ਕਿ ਸਾਉਣ ਦੇ ਮਹੀਨੇ ਦੇ ਵਿੱਚ ਸਾਰੇ ਪਿੰਡ ਦੀਆਂ ਕੁੜੀਆਂ ਜਿਹੜੀਆਂ ਵਿਆਹੀਆਂ ਹੋਈਆਂ ਆ, ਉਹ ਪਿੰਡ ਦੇ ਵਿੱਚ ਆਉਣ, ਇੱਕ ਦੂਜੇ ਦੇ ਨਾਲ ਮੇਲ ਮਿਲਾਪ ਕਰਨ।
ਪੁੱਤ ਵੰਡਾਉਣ ਜ਼ਮੀਨਾਂ ਦੀਆਂ, ਦੁੱਖ ਵੰਡਾਉਂਦੀਆਂ ਨੇ। ਪੁੱਤ ਵੰਡਾਉਣ ਜ਼ਮੀਨਾਂ ਦੀਆਂ, ਦੁੱਖ ਵੰਡਾਉਂਦੀਆਂ ਨੇ। ਲੋਕੋ ਨਾ ਇਹ ਕਹਿਰ ਗੁਜ਼ਾਰੋ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।